ਕੁਝ ਪ੍ਰੋਡਕਟ ਆਪਾਂ ਮਾਰਕੀਟ ਦੇ ਲਈ ਲੈ ਕੇ ਆਏ ਆ RUMIRAISE AGRI VET SOLUTION ਦੇ ਅੰਡਰ। ਤੇ ਇਹਦੇ ਵਿੱਚ ਫਸਟ ਆਫ ਆਲ ਆਪਾਂ ਏਮੈਕਸ ਪ੍ਰੋਡਕਟ ਹੈ ਆਪਣੇ ਕੋਲ। ਆਰਮ ਐਂਡ ਹੈਮਰ ਦੇ ਮੇਰੇ ਕੋਲ ਦੋ ਪ੍ਰੋਡਕਟਸ ਨੇ, ਏਮੈਕਸ ਈਸਟ ਮੈਟਾਬੋਲਾਈਟਸ ਨੇ ਇਹਨਾਂ ਦੇ, ਤੇ ਇੱਕ ਬੀਜੀ ਮੈਕਸ ਹੈ ਪ੍ਰੀਮੀਅਮ ਟੌਕਸਿਨ ਬਾਈਂਡਰ, ਜਿਹੜਾ ਸਾਰੇ ਟੌਕਸਿਨਸ ਤੇ ਅ, ਕੰਮ ਕਰਦਾ ਹੈ। ਤੇ ਜਿਵੇਂ ਏਮੈਕਸ ਦੀ ਗੱਲ ਕਰਾਂ, ਇਹ ਕੋਈ ਵੀ ਡਾਈਜੈਸ਼ਨ ਦੇ ਰਿਲੇਟਡ ਇਸ਼ੂ ਹੈ, ਕੋਈ ਇਨਟੇਕ ਨਹੀਂ ਕਰ ਰਿਹਾ ਪ੍ਰੋਪਰ ਐਨੀਮਲ, ਘੱਟ ਪਸ਼ੂ ਖਾ- ਪਸ਼ੂ ਘੱਟ ਖਾਂਦੇ ਨੇ, ਤਾਂ ਉੱਥੇ ਜਿਹੜਾ ਹੈ ਆਪਣਾ ਏਮੈਕਸ ਬਹੁਤ ਜ਼ਿਆਦਾ ਕੰਮ ਕਰਦਾ। ਗਰਮੀਆਂ ਦੇ ਵਿੱਚ ਦੇਖਿਓ ਤੁਸੀਂ, ਐਨੀਮਲ ਘੱਟ ਖਾਣ ਲੱਗ ਲੱਗ ਜਾਂਦੇ ਨੇ, ਤਾਂ ਉਹ ਫੀਡ ਸਿੱਟਣ ਲੱਗ ਜਾਂਦੇ ਨੇ, ਦੁੱਧ ਵੀ ਟੁੱਟਣ ਲੱਗ ਜਾਂਦਾ ਹੈ, ਬਾਡੀ weight ਤੋੜਨ ਲੱਗ ਜਾਂਦੇ ਨੇ। ਤਾਂ ਉੱਥੇ ਤੁਸੀਂ ਏਮੈਕਸ ਪਾਓਗੇ, ਉਹ ਜਾਨਵਰ ਪ੍ਰੋਪਰ ਖਾਣਗੇ। ਜਦੋਂ ਪ੍ਰੋਪਰ ਖਾਣਗੇ, ਪਚਾਉਣਗੇ, ਫਿਰ ਆਟੋਮੈਟਿਕਲੀ ਜਿਹੜਾ ਦੁੱਧ ਹੈ ਉਹਦੀ ਕੁਆਲਿਟੀ ਵੀ ਵਧੀਆ ਹੈਗੀ, ਉਹਦੀ ਫੈਟ, ਐਸਐਨਐਫ ਤੇ ਮਿਲਕ ਪ੍ਰੋਡਕਸ਼ਨ ਵੀ ਵਧੇਗੀ। ਬਾਕੀ ਆਪਣੇ ਕੋਲ ਟੌਕਸਿਨ ਬਾਈਂਡਰ ਹੈ ਬੀਜੀ ਮੈਕਸ ਦੇ ਨਾਮ ਤੋਂ, ਤੇ ਉਹ ਜਿਹੜਾ ਟੌਕਸਿਨ ਬਾਈਂਡਰ ਹੈ ਉਹ ਸਾਰੇ ਟੌਕਸਿਨਸ ਤੇ ਕੰਮ ਕਰਦਾ ਹੈ। ਕੋਈ ਮਸਟਾਈਟਸ ਦਾ ਇਸ਼ੂ ਹੁੰਦਾ ਹੈ, ਜਿਵੇਂ ਥਣ ਥਨੇਲਾ ਰੋਗ ਹੋ ਜਾਂਦਾ ਹੈ, ਇਹ ਉਸ ਤੇ ਵੀ ਕੰਮ ਕਰਦਾ ਹੈ, ਕਿਉਂਕਿ ਇਹ ਹੋਣ ਹੀ ਨਹੀਂ ਦੇਗਾ। ਜੀ, ਮੈਂ Parminder Singh Bhangu. ਮੇਰਾ ਛੋਟਾ ਜਿਹਾ ਸਟਾਰਟਅਪ ਲਿੱਤਾ ਆਪਾਂ ਨੇ, ਇੱਕ ਨਿਊ ਸਟਾਰਟਅਪ ਹੈ RUMIRAISE AGRI VET SOLUTIONS। ਬਸ ਇਹੀ ਹੈ ਵੀ ਆਪਣਾ ਕੰਮ ਹੈ ਇੱਕ solution provider, as a solution provider ਕੰਮ ਕਰਨਾ। ਮੇਰੀ ਟੀਮ ਆਏਗੀ ਸਾਰਿਆਂ ਕੋਲ ਤੇ ਉਹ ਵੀ ਐਜ਼ ਅ ਸੇਲਸਮੈਨ ਨਹੀਂ, ਸਾਡਾ ਸੇਲਸ ਕਰਨਾ ਮਕਸਦ ਹੀ ਹੈ ਨਹੀਂ। ਸਾਡਾ ਇਹ ਹੈ ਵੀ ਅਸੀਂ ਵੈਲਿਊ ਐਡੀਸ਼ਨ ਕਰੀਏ ਫਾਰਮਰਸ ਦੀ। ਜੋ ਦਿੱਕਤਾਂ ਨੇ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੁਸੀਂ, ਕਿਉਂਕਿ ਦੇਖੋ ਸ਼ੇਅਰਿੰਗ ਹੈ, ਇੱਕ ਦੂਜੇ ਨਾਲ ਗੱਲਬਾਤ ਕਰਾਂਗੇ, ਕੁਛ ਨਾ ਕੁਛ ਹੱਲ ਨਿਕਲ ਕੇ ਆਏਗਾ। ਤਾਂ ਜੋ ਹੱਲ ਨਿਕਲੇਗਾ ਉਸ ਦੇ ਉੱਪਰ ਆਪਾਂ ਕੰਮ ਕਰਾਂਗੇ, ਰਲ ਮਿਲ ਕੇ ਕੰਮ ਕਰਾਂਗੇ, ਤਾਂ ਆਪਾਂ ਇਸ ਡੈਰੀ ਫਾਰਮਿੰਗ ਦੇ ਕਿੱਤੇ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। By a farmer for the farmer.
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਮੈਂ ਸ਼ਿਵਾਂਗੀ, ਤੁਸੀਂ ਸਾਰੇ ਦੇਖ ਰਹੇ ਹੋ Headlines twenty four। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਦੀ ਮਿਲਾਵਟਖੋਰੀ ਵਾਲੀ ਦੁਨੀਆ ਦੇ ਵਿੱਚ ਵੀ ਆਪਾਂ ਟੈਨਸ਼ਨ 'ਚ ਹੁੰਦੇ ਆ ਕਿ ਕਦੋਂ ਪਿਓਰ ਮਿਲਕ ਤੇ ਮਿਲਕ ਫੈਟ ਤੇ ਕਿਵੇਂ ਕੋਈ ਕਿਸਾਨ ਵਰਕ ਕਰ ਸਕਦਾ ਹੈ। ਡੈਰੀ ਵਾਲੇ ਤੇ ਕਈ ਕੁਐਸਚਨ ਮਾਰਕ ਹੁੰਦੇ ਨੇ, ਲੇਕਿਨ ਕੰਪਨੀਆਂ ਕਈ ਇੰਟਰੋਡਿਊਸ ਹੋ ਜਾਂਦੀਆਂ ਨੇ ਮਾਰਕੀਟ ਦੇ ਵਿੱਚ ਜੋ ਕਿ ਇਸ ਤੇ ਬਹੁਤ ਹੀ ਸੀਰੀਅਸਲੀ ਸੋਚਦੀਆਂ ਨੇ ਤੇ ਕਈ ਇਹਦਾ ਤੇ ਪ੍ਰੋਡਕਟ ਉਹ ਇੰਟਰੋਡਿਊਸ ਕਰਾ ਦਿੰਦੀਆਂ ਨੇ ਜੋ ਕਿ ਇਹ ਸਾਰੇ ਕੁਐਸਚਨਸ ਤੋਂ ਸਾਨੂੰ ਨਿਜਾਤ ਦੇ ਸਕਦਾ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਸਰ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਕੰਪਨੀ ਦੀ ਜੇ ਗੱਲ ਕਰੀਏ, ਕਿਵੇਂ ਤੁਸੀਂ ਵਰਕ ਕਰ ਰਹੇ ਹੋ ਸ਼ੁੱਧਤਾ ਤੇ ਪਿਓਰਿਟੀ ਵੱਲ, ਉਸ ਬਾਰੇ ਪਹਿਲਾਂ ਜਾਣਕਾਰੀ।
ਜੀ ਮੈਮ, ਸਤਿ ਸ਼੍ਰੀ ਅਕਾਲ ਦੁਬਾਰਾ ਤੋਂ। ਮੇਰਾ ਨਾਮ ਹੈ ਜੀ Parminder Singh Bhangu ਤੇ ਮੈਂ ਐਗਰੀਕਲਚਰ ਬੈਕਗ੍ਰਾਉਂਡ ਤੋਂ ਹੀ ਡੀਲ ਕਰਦਾ ਜੀ, ਤੇ ਆਪਣੀ ਖੇਤੀਬਾੜੀ ਵੀ ਹੈਗੀ ਹੈ ਤੇ ਨਾਲ ਆਪਣਾ ਇੱਕ ਛੋਟਾ ਫਾਰਮ ਵੀ ਹੈਗਾ। ਤੇ ਆਪਾਂ ਨੇ ਮੈਂ ਇੱਕ ਸਾਲ ਤੋਂ ਆਪਣਾ RUMIRAISE AGRI VET SOLUTIONS ਦੇ ਨਾਮ ਤੋਂ ਆਪਣਾ ਬਿਜ਼ਨਸ ਸ਼ੁਰੂ ਕੀਤਾ। ਤੇ ਮੈਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਵੀ ਜਿੱਥੇ ਆਪਾਂ ਇੱਕ ਫਾਰਮਰਸ ਦੇ ਨਾਲ ਐਸੋਸੀਏਟ ਹੋ ਕੇ ਉਹਨਾਂ ਦੇ ਲਈ ਵੈਲਿਊ ਐਡੀਸ਼ਨ ਕੁਛ ਕਰ ਸਕੀਏ, ਜਿੱਥੇ ਉਹਨਾਂ ਦਾ ਬੈਨੀਫਿਟ ਹੋਵੇ, ਕਿਉਂਕਿ ਮਿਊਚੁਅਲ ਅੰਡਰਸਟੈਂਡਿੰਗ ਹੈ। ਮੈਨੂੰ ਪਤਾ ਹੈ ਵੀ ਕਿਵੇਂ ਮਿਹਨਤ ਕਰਦੇ ਨੇ ਫਾਰਮਰਸ, ਕਿਉਂਕਿ ਮੇਰਾ ਆਪਦਾ ਹੀ ਫਾਰਮ ਹੈ। ਜਦੋਂ ਮੈਂ ਉੱਥੇ ਵੀ ਆਪ ਕੰਮ ਕਰਦਾ ਤਾਂ ਮੈਨੂੰ ਪਤਾ ਲੱਗਦਾ ਵੀ ਕਿਹੜੀਆਂ ਦੁੱਖ ਤਕਲੀਫਾਂ ਇੱਕ ਫਾਰਮ ਤੇ ਆਉਂਦੀਆਂ ਨੇ, ਕਿਹੜੀਆਂ ਪ੍ਰੋਬਲਮਸ ਹੁੰਦੀਆਂ ਨੇ। ਤਾਂ ਉਹਨਾਂ ਨੂੰ ਸੌਰਟ ਆਊਟ ਕਰਨ ਦੇ ਲਈ ਜਿਹੜਾ ਆਪਾਂ ਨੇ ਨੰਬਰ ਆਫ ਪ੍ਰੋਡਕਟਸ ਜਿਹੜੇ ਮੈਂ ਕੰਪਨੀਆਂ ਦੇ ਨਾਲ ਡੀਲ ਕੀਤਾ, ਤੇ ਉਹਦੇ ਵਿੱਚ ਕੁਝ ਆਪਾਂ ਐਮਐਨਸੀ ਕੰਪਨੀਆਂ ਜਾਂ ਕੁਝ ਇੰਡੀਅਨ ਕੰਪਨੀਆਂ ਨਾਲ ਆਪਾਂ ਡੀਲ ਕਰਕੇ ਕੁਝ ਪ੍ਰੋਡਕਟ ਆਪਾਂ ਮਾਰਕੀਟ ਦੇ ਲਈ ਲੈ ਕੇ ਆਏ ਆ RUMIRAISE AGRI VET SOLUTION ਦੇ ਅੰਡਰ। ਤੇ ਇਹਦੇ ਵਿੱਚ ਫਸਟ ਆਫ ਆਲ ਆਪਾਂ ਏਮੈਕਸ ਪ੍ਰੋਡਕਟ ਹੈ ਆਪਣੇ ਕੋਲ। ਆਰਮ ਐਂਡ ਹੈਮਰ ਦੇ ਮੇਰੇ ਕੋਲ ਦੋ ਪ੍ਰੋਡਕਟਸ ਨੇ, ਏਮੈਕਸ ਈਸਟ ਮੈਟਾਬੋਲਾਈਟਸ ਨੇ ਇਹਨਾਂ ਦੇ, ਤੇ ਇੱਕ ਬੀਜੀ ਮੈਕਸ ਹੈ ਪ੍ਰੀਮੀਅਮ ਟੌਕਸਿਨ ਬਾਈਂਡਰ, ਜਿਹੜਾ ਸਾਰੇ ਟੌਕਸਿਨਸ ਤੇ ਅ, ਕੰਮ ਕਰਦਾ ਹੈ। ਤੇ ਜਿਵੇਂ ਏਮੈਕਸ ਦੀ ਗੱਲ ਕਰਾਂ, ਇਹ ਕੋਈ ਵੀ ਡਾਈਜੈਸ਼ਨ ਦੇ ਰਿਲੇਟਡ ਇਸ਼ੂ ਹੈ, ਕੋਈ ਇਨਟੇਕ ਨਹੀਂ ਕਰ ਰਿਹਾ ਪ੍ਰੋਪਰ ਐਨੀਮਲ, ਘੱਟ ਪਸ਼ੂ ਖਾ ਪਸ਼ੂ ਘੱਟ ਖਾਂਦੇ ਨੇ, ਤਾਂ ਉੱਥੇ ਜਿਹੜਾ ਹੈ ਆਪਣਾ ਏਮੈਕਸ ਬਹੁਤ ਜ਼ਿਆਦਾ ਕੰਮ ਕਰਦਾ। ਗਰਮੀਆਂ ਦੇ ਵਿੱਚ ਦੇਖਿਓ ਤੁਸੀਂ, ਐਨੀਮਲ ਘੱਟ ਖਾਣ ਲੱਗ ਲੱਗ ਜਾਂਦੇ ਨੇ, ਤਾਂ ਉਹ ਫੀਡ ਸਿੱਟਣ ਲੱਗ ਜਾਂਦੇ ਨੇ, ਦੁੱਧ ਵੀ ਟੁੱਟਣ ਲੱਗ ਜਾਂਦਾ ਹੈ, ਬਾਡੀ weight ਤੋੜਨ ਲੱਗ ਜਾਂਦੇ ਨੇ। ਤਾਂ ਉੱਥੇ ਤੁਸੀਂ ਏਮੈਕਸ ਪਾਓਗੇ, ਉਹ ਜਾਨਵਰ ਪ੍ਰੋਪਰ ਖਾਣਗੇ। ਜਦੋਂ ਪ੍ਰੋਪਰ ਖਾਣਗੇ, ਪਚਾਉਣਗੇ, ਫਿਰ ਆਟੋਮੈਟਿਕਲੀ ਜਿਹੜਾ ਦੁੱਧ ਹੈ ਉਹਦੀ ਕੁਆਲਿਟੀ ਵੀ ਵਧੀਆ ਹੈਗੀ, ਉਹਦੀ ਫੈਟ, ਐਸਐਨਐਫ ਤੇ ਮਿਲਕ ਪ੍ਰੋਡਕਸ਼ਨ ਵੀ ਵਧੇਗੀ ਜੀ। ਬਾਕੀ ਆਪਣੇ ਕੋਲ ਟੌਕਸਿਨ ਬਾਈਂਡਰ ਹੈ ਬੀਜੀ ਮੈਕਸ ਦੇ ਨਾਮ ਤੋਂ, ਤੇ ਉਹ ਜਿਹੜਾ ਟੌਕਸਿਨ ਬਾਈਂਡਰ ਹੈ ਉਹ ਸਾਰੇ ਟੌਕਸਿਨਸ ਤੇ ਕੰਮ ਕਰਦਾ ਹੈ। ਕੋਈ ਮਸਟਾਈਟਸ ਦਾ ਇਸ਼ੂ ਹੁੰਦਾ ਹੈ, ਜਿਵੇਂ ਥਣ ਥਨੇਲਾ ਰੋਗ ਹੋ ਜਾਂਦਾ ਹੈ, ਇਹ ਉਸ ਤੇ ਵੀ ਕੰਮ ਕਰਦਾ ਹੈ, ਕਿਉਂਕਿ ਇਹ ਹੋਣ ਹੀ ਨਹੀਂ ਦੇਗਾ। ਜਿਵੇਂ ਆਪਾਂ ਕਹਿੰਦੇ ਇਲਾਜ ਨਾਲੋਂ ਪਰਹੇਜ਼ ਚੰਗਾ।
ਦੁੱਧ ਦੀ ਗੁਣਵੱਤਾ ਤੇ ਕਿਵੇਂ ਵਰਕ ਕਰ ਸਕਦੇ?
ਜੀ, ਉਹਦੇ ਵਿੱਚ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ, ਮੇਰਾ ਆਪਦਾ ਕੈਟਲ ਡੇਅਰੀ ਫਾਰਮ ਹੈ, ਤਾਂ ਮੇਰੇ ਕੋਲ ਪੈਂਤੀ ਲੀਟਰ ਤੋਂ ਲੈ ਕੇ ਪੰਜਾਹ ਲੀਟਰ ਤੱਕ ਦੀਆਂ ਗਾਵਾਂ ਆਪਦੇ ਘਰੇ ਹੈਗੀਆਂ ਨੇ। ਆਪਣੇ ਘਰ ਦੇ ਵਿੱਚ ਆਪਾਂ ਮਿਲਕਿੰਗ ਕਰ ਰੱਖੀ ਹੈ। ਉਹਦੇ ਵਿੱਚ ਆਪਾਂ ਨੇ ਇੱਕ ਆਪਣਾ ਪ੍ਰੋਡਕਟ ਹੈ ਯੂ ਐਸ ਮਿਨ, ਉਹ ਆਪਾਂ ਨੇ ਆਪਣੀ ਫਾਰਮੂਲੇਸ਼ਨ ਦੇ ਨਾਲ ਵਧੀਆ ਇੱਕ ਮੈਨੂਫੈਕਚਰਰ ਤੋਂ ਤਿਆਰ ਕਰਵਾਇਆ, ਤੇ ਉਹਦਾ ਇਹੀ ਬੈਨੀਫਿਟ ਹੈ ਵੀ ਉਹਦੇ ਵਿੱਚ ਮੈਂ ਸਾਰੇ ਉਹ ਤੱਤ ਪਾ ਦਿੱਤੇ ਨੇ ਜਿਹੜੀ ਕੁਆਲਿਟੀ ਆਫ ਮਿਲਕ ਨੂੰ ਵਧਾਉਣਗੇ, ਤੇ ਉਹਦੇ ਵਿੱਚ ਫੈਟ ਵੀ ਵੱਧਦੀ ਹੈ, ਐਸਐਨਐਫ ਵੀ ਵੱਧਦੀ ਹੈ, ਤੇ ਐਨੀਮਲਸ ਦੀ ਹੈਲਥ ਵਾਈਜ਼ ਵੀ ਅੱਛੇ ਹੁੰਦੇ ਨੇ, ਕੰਸੈਪਸ਼ਨ ਵੱਧਦੀ ਹੈ, ਜਿਵੇਂ ਪਸ਼ੂ ਰਹਿੰਦੇ ਨਹੀਂ ਫਿਰ।
ਸਾਈਡ ਇਫੈਕਟ ਦਾ ਕੋਈ ਹੈ ਨਹੀਂ ਚੱਕਰ?
ਨਹੀਂ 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 ਉਹਨਾਂ ਦਾ ਕੋਈ ਸਾਈਡ ਇਫੈਕਟਸ ਨਹੀਂ ਹੁੰਦੇ ਜੀ। ਉਹਨਾਂ ਦਾ ਤਾਂ ਬੈਨੀਫਿਟ ਹੀ ਹੁੰਦਾ, ਕਿਉਂਕਿ ਦੇਖੋ ਨਿਊਟ੍ਰੀਸ਼ਨ ਹੈ, ਜਿੰਨਾ ਨਿਕਲੇਗਾ ਐਨੀਮਲ ਦੁੱਧ ਲੈਟ ਡਾਊਨ ਕਰ ਰਿਹਾ, ਜਿੰਨਾ ਦੁੱਧ ਨਿ-
ਦੀ ਕੰਜ਼ਪਸ਼ਨ, ਜੋ ਅੱਗੇ ਆਪਾਂ ਪ੍ਰੋਡਕਟ ਉਹਨਾਂ ਨੂੰ ਦੇ ਰਹੇ ਹਾਂ, ਉਹਦੀ ਕੰਜ਼ਪਸ਼ਨ ਦੀ ਇਫੈਕਟਸ ਦੀ ਗੱਲ।
ਹਾਂਜੀ ਹਾਂਜੀ ਤੇ ਉਹਨਾਂ ਦਾ ਮਤਲਬ ਫਾਰਮਰਸ ਨੂੰ ਹਰ ਚੀਜ਼ ਦਾ ਬੈਨੀਫਿਟ ਮੈਂ ਦੇਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਨੰਬਰ ਆਫ ਕੰਪਨੀਜ਼ ਨਾਲ, ਆਰਮ and hammer U S A the company ਹੈ, ਤੇ ਇੱਕ ਕੰਪਨੀ ਜਰਮਨੀ ਦੀ ਹੈ, ਇੱਕ ਕੰਪਨੀ ਆਪਣਾ ਬ੍ਰਾਜ਼ੀਲ ਦੀ ਆਪਣੇ ਕੋਲ, ਤੇ ਕੁਛ ਪੂਨੇ ਦੇ ਪ੍ਰੋਡਕਟ, ਪੂਨੇ ਦੀ ਕੰਪਨੀ ਹੈ, ਉਹਨਾਂ ਦੇ ਪ੍ਰੋਡਕਟਸ ਹੈਗੇ ਨੇ ਆਪਣੇ ਕੋਲ। ਤਾਂ ਆਪਾਂ ਨੇ ਸਾਰੇ ਸਿਲੈਕਟਡ ਪ੍ਰੋਡਕਟ ਰੱਖੇ ਨੇ ਆਪਣੇ, ਪਹਿਲਾਂ ਘਰੇ ਫਾਰਮ ਤੇ ਟਰਾਈ ਕਰਦਾ, ਫਿਰ ਮੈਂ ਅੱਗੇ ਮਾਰਕੀਟ ਨੂੰ ਦਿੰਦਾ ਉਹਨਾਂ ਦੇ ਰਿਜ਼ਲਟ ਕੱਢ ਕੇ ਜੀ।
ਲੇਕਿਨ ਇੱਕ ਚੀਜ਼ ਇਹ ਡਿਫਿਕਲਟੀ ਕੋਈ ਅਹ, ਮਤਲਬ ਫੇਸ ਨਹੀਂ ਕਰਨੀ ਪੈਂਦੀ? ਜਿਵੇਂ ਕਿਸਾਨ ਕਈ ਇੱਦਾਂ ਦੇ ਹੁੰਦੇ ਆ ਸਾਊ ਜੇ, ਜੋ ਕਹਿ ਦਿੰਦੇ ਨੇ ਕਿ ਕਿਵੇਂ ਆਪਾਂ ਯਕੀਨ ਕਰ ਲਈਏ, ਕਿ ਉਹਨਾਂ ਨੂੰ ਸੈਟੀਸਫਾਈਡ ਕਰਨਾ ਕਿੰਨਾ ਕੁ ਜ਼ਰੂਰੀ ਸਮਝਦੇ ਹੋ?
ਨਹੀਂ ਮੈਮ, ਅੱਜ ਕੱਲ੍ਹ ਤਾਂ ਕਾਫੀ ਐਜੂਕੇਟ ਹੋ ਚੁੱਕੇ ਨੇ ਫਾਰਮਰ। ਅੱਜ ਕੱਲ੍ਹ ਐਵੇਂ ਦੀ ਪ੍ਰੋਬਲਮ ਰਹੀ ਨਹੀਂ ਹੈਗੀ, ਕਿਉਂਕਿ ਨੰਬਰ ਆਫ ਕੰਪਨੀ, ਚਲੋ ਅਸੀਂ ਵੀ ਇੱਕ ਉਹਨਾਂ ਦਾ ਕੰਪਨੀਜ਼ ਦਾ ਪਾਰਟ ਆ, ਤੇ ਹੋਰ ਕੰਪਨੀਜ਼ ਨੇ ਫਾਰਮਰਸ ਨੂੰ ਕਾਫੀ ਸਿਖਾਇਆ। ਜਿਵੇਂ ਇਹ ਐਕਸਪੋਜ਼ ਹੁੰਦੇ ਨੇ, ਐਗਜ਼ੀਬਿਸ਼ਨ ਹੁੰਦੇ ਨੇ, ਮੇਲੇ ਹੁੰਦੇ ਨੇ, ਲੋਕ ਕਿਸਾਨ ਭਰਾ ਆ ਕੇ ਇੱਥੇ ਪੁੱਛਦੇ ਨੇ ਸਾਨੂੰ ਵੀ ਆਹ ਕੀ ਚੀਜ਼ ਹੈ, ਕੀ ਚੀਜ਼ ਹੈ, ਤਾਂ ਕਾਫੀ ਐਜੂਕੇਟਡ ਨੇ, ਸਾਨੂੰ ਕੋਈ ਦਿੱਕਤ ਨਹੀਂ ਹੁੰਦੀ। ਹੁਣ ਤਾਂ ਉਹਨਾਂ ਨੇ ਜਸਟ ਚੂਜ਼ ਕਰਨਾ ਹੁੰਦਾ ਵੀ ਤੁਸੀਂ ਕਿਹੜਾ ਸੌਦਾ ਯੂਜ਼ ਕਰਨਾ, ਕਿਹੜਾ ਤੁਹਾਡੇ ਲਈ ਵਧੀਆ, ਤੁਹਾਡੇ ਲਈ ਕੋਈ ਹੋਰ ਮਿਨਰਲ ਮਿਕਸਚਰ ਵਧੀਆ ਜਾਂ ਤੁਹਾਡੇ ਲਈ ਯੂਐਸ ਮੈਨ ਵਧੀਆ।
ਅੱਛਾ, ਮੈਨੂਫੈਕਚਰਿੰਗ ਦੇ ਵਿੱਚ ਹੋਰ ਕੀ ਕੀ ਇਨੋਵੇਸ਼ਨਸ ਤੁਸੀਂ ਦੇਖ ਰਹੇ ਹੋ? ਕਿਉਂਕਿ ਆਪਾਂ ਜੋ ਪੀਰੀਅਡ ਤੁਸੀਂ ਆਪ ਵੀ ਹੰਢਾ ਚੁੱਕੇ ਹੋ, ਤੁਹਾਡੀ ਆਪ ਦੀ ਫਾਰਮਿੰਗ ਵੀ ਹੈ, ਠੀਕ ਹੈ, ਸੋ ਇਸ ਦੇ ਵਿੱਚ ਇਨੋਵੇਸ਼ਨ ਔਰ ਕਿਵੇਂ ਦੇਖ ਰਹੇ ਹੋ ਕਿ ਹੋਰ ਕੀ ਕੁਝ ਨਵਾਂ ਮਾਰਕੀਟ 'ਚ ਆਪਾਂ ਲਾਂਚ ਕਰ ਸਕਦੇ ਹਾਂ, ਅਪਾਰਟ ਫਰੋਮ ਅਹ, ਜੋ ਆਪਾਂ ਕੀਤਾ ਹੋਇਆ, ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ, ਇੰਨੀ ਕੰਪਨੀਆਂ ਨਾਲ ਆਪਾਂ ਟਾਈ ਅਪ ਕਰ ਰਹੇ ਹਾਂ, ਹੋਰ ਕੀ ਸੋਚਿਆ?
ਐਕਚੁਅਲੀ ਮੈਮ, ਸਾਡਾ ਤਾਂ ਮਕਸਦ ਹੈ, ਅਸੀਂ ਪਹਿਲਾਂ ਬੇਸਿਕਸ ਤੇ ਕੰਮ ਕਰ ਰਹੇ ਹਾਂ ਫਾਰਮ ਦੇ ਲਈ, ਕਿਉਂਕਿ ਕਈ ਜਗ੍ਹਾ ਚਲੋ ਫਾਰਮ ਐਜੂਕੇਸ਼ਨ ਲਈ ਜਾ ਰਿਹਾ ਹੈ, ਵੱਡੇ ਫਾਰਮਾਂ ਵੱਲੀ ਉਹ ਦੇਖ ਜਾ ਰਹੇ ਨੇ ਵੀ ਵੱਡੇ ਫਾਰਮ ਕਰ ਰਹੇ ਨੇ।
ਠੀਕ ਹੈ।
ਆਪਾਂ ਕੰਫਰਟ ਦੇ ਵੀ ਕੰਮ ਕਰਾਉਂਦੇ ਆ ਉਹਨਾਂ ਨੂੰ, ਕਿਉਂਕਿ ਮੇਰੀ ਕਾਉ ਸਿਗਨਲ ਦੀ ਕੁਝ ਟ੍ਰੇਨਿੰਗਸ ਵੀ ਲਿੱਤੀਆਂ ਹੋਈਆਂ ਮਾਸਟਰਸ ਤੋਂ ਤੇ ਆਰਮ ਐਂਡ ਹੈਮਰ ਦੇ ਨੇ ਡਾਕਟਰ, ਉਹਨਾਂ ਤੋਂ ਮੈਂ ਟ੍ਰੇਨਿੰਗਸ ਲੈਂਦਾ ਰਹਿੰਦਾ ਤੇ ਕੁਛ ਨਾ ਕੁਛ ਆਪਾਂ ਐਜੂਕੇਸ਼ਨ ਲੈਂਦੇ ਰਹਿੰਦੇ, ਤਾਂ ਕਰਕੇ ਉਹ ਵੈਲਿਊ ਐਡੀਸ਼ਨ ਆਪਾਂ ਫਾਰਮਰ ਲਈ ਕਰ ਸਕੀਏ। ਉਹਦੇ ਵਿੱਚ ਐਨੀਮਲ ਦਾ ਕੰਫਰਟ, ਐਨੀਮਲ ਨੂੰ ਕੀ ਚਾਹੀਦਾ, ਉਹਦੇ ਲਈ ਲਾਈਟ, ਏਅਰ ਕਿਵੇਂ ਦੀ ਚੀਜ਼ ਚਾਹੀਦੀ ਹੈ, ਕਿੰਨੀ ਏਅਰ ਦਾ ਬਹਾਵ ਚਾਹੀਦਾ ਫਾਰਮ ਦੇ ਅੰਦਰ, ਤਾਂ ਕਰਕੇ ਉਹ ਜਿਹੜੀ ਅੰਦਰ ਦੀ ਹਵਾ ਹੈ, ਜਿਹਦੇ ਵਿੱਚ ਅ, ਆਪਣਾ ਮੀਥੇਨ ਮਿਲਿਆ ਹੋਇਆ, ਤਾਂ ਉਹ ਮਤਲਬ ਪਾਸ ਔਨ ਹੋ ਜਾਵੇ। ਤੇ ਉਸ ਤੋਂ ਬਾਅਦ ਵਿੱਚ ਉਹਨਾਂ ਦਾ ਕੰਫਰਟ, ਜਿੱਥੇ ਉਹ ਬੈਠਦੀਆਂ ਨੇ, ਉਹ ਫਾਰਮਰ ਨਾਲ ਸ਼ੇਅਰ ਕਰੀਦਾ ਵੀ ਆ ਇਦਾਂ ਦਾ ਇਹਨਾਂ ਨੂੰ ਕੰਫਰਟ ਦਿਓ, ਤਾਂ ਉਹ ਜ਼ਿਆਦਾ ਵੈਲਿਊ ਐਡੀਸ਼ਨ, ਕਿਉਂਕਿ ਸਾਡਾ ਪਹਿਲਾ ਕੰਮ ਹੈ, ਅਸੀਂ ਐਜ਼ ਅ ਸੋਲੂਸ਼ਨ ਪ੍ਰੋਵਾਈਡਰ ਜਾਂਦੇ ਆ, ਅਸੀਂ ਸੇਲਸ ਦੇ ਲਈ ਨਹੀਂ ਜਾਂਦੇ ਕਦੇ ਵੀ ਜੀ।
ਹਮ ਓਕੇ।
ਅਸੀਂ ਐਜ਼ ਅ ਸੋਲੂਸ਼ਨ ਪ੍ਰੋਵਾਈਡਰ ਜਾਂਦੇ ਆ ਵੀ ਤੁਸੀਂ ਸਾਡਾ ਆਹ ਚੀਜ਼ ਕਰ ਲਓ, ਆਹ ਚੀਜ਼ ਕਰ ਲਓ, ਪਾਣੀ ਦਾ ਖਿਆਲ ਰੱਖੋ, ਪਾਣੀ ਦਾ ਟੈਂਪਰੇਚਰ ਦਾ ਖਿਆਲ ਰੱਖੋ, ਰਹਿ- ਜਿੱਥੇ ਬੈਠਣਾ ਐਨੀਮਲ ਨੇ ਉਸ ਚੀਜ਼ ਦਾ ਖਿਆਲ ਰੱਖੋ, ਤੇ ਜਿੱਥੇ ਆਪਣਾ ਐਨੀਮਲ ਮਿਲਕਿੰਗ ਹੋ ਰਹੀ ਹੈ ਉਹਦਾ ਹਾਈਜੀਨ, ਉਹਦੀ ਖੁਰਲੀ ਹੈ ਜਿਹੜੀ ਉਹ ਕਿਵੇਂ ਸਾਫ਼ ਕਰਨੀ, ਤਾਂ ਉਹ ਆਪਾਂ ਉਹ ਸਾਰੀਆਂ ਚੀਜ਼ਾਂ ਕਰਦੇ ਆ, ਵੈਲਿਊ ਐਡੀਸ਼ਨ ਕਰਦੇ ਆ ਫਾਰਮ ਤੇ ਜਾ ਕੇ, ਤਾਂ ਉਹ ਆਪਾਂ ਨੂੰ ਸੁਣਦੇ ਵੀ ਨੇ ਤੇ ਆਪਣੀ ਅਸੈਪਟੈਂਸ ਹੁੰਦੀ ਹੈ ਉੱਥੇ। ਉਸ ਤੋਂ ਬਾਅਦ ਵਿੱਚ ਫਿਰ ਉਹ ਕਹਿੰਦੇ ਯਾਰ ਵੀ ਤੁਸੀਂ ਆਪਣਾ ਦੱਸੋ ਵੀ ਕਿਹੜਾ ਪ੍ਰੋਡਕਟ ਹੈ। ਫਿਰ ਆਪਾਂ ਪ੍ਰੋਡਕਟ ਇੰਟਰੋਡਿਊਸ ਕਰਾਉਂਦੇ ਆ, ਯੂ ਐਸ ਮਿਨ ਦੱਸਦਾ, ਏ ਮੈਕਸ ਦੱਸਦਾ, ਬੀਜੀ ਮੈਕਸ ਦੱਸਦਾ, ਠੀਕ ਹੈ ਜੀ, ਕੋਈ ਹੋਰ ਪ੍ਰੋਡਕਟ ਦੱਸਦੇ, ਆਪਣਾ ਐਨਰਜੀ ਟੌਨਿਕ ਨੇ, ਗਲੂਕੋਨ ਗਲੂਕੋਨੋਜੈਨਿਕ ਪ੍ਰੀਕਰਸਰ ਨੇ। ਉਹ ਚੀਜ਼ਾਂ ਜਦੋਂ ਆਪਾਂ ਦੱਸਦੇ ਹਾਂ ਉਹਨਾਂ ਨੂੰ, ਤਾਂ ਉਹ ਫਿਰ ਕਹਿੰਦੇ ਵੀ ਹਾਂ ਉਹਨਾਂ ਦੀ। ਬਾਕੀ ਆਪਾਂ ਇੱਦਾਂ ਨਹੀਂ ਆਪਣਾ ਵੀ ਹਰ ਚੀਜ਼ ਉਹਨਾਂ ਨੂੰ ਵੀ ਦੇਣੀ ਹੈ ਤੇ ਵੇਚਣਾ ਵੇਚਣਾ ਆਪਣਾ ਮਕਸਦ ਨਹੀਂ, ਸਿਰਫ ਉਹਨਾਂ ਦੀ ਵੈਲਿਊ ਐਡੀਸ਼ਨ ਹੈ। ਜੋ ਉਹਨਾਂ ਦੇ ਫਾਰਮ ਤੇ ਸਾਨੂੰ ਲੱਗਦਾ ਵੀ ਇੱਥੇ ਅਸੀਂ ਕੁਝ ਐਡ ਕਰ ਸਕਦੇ ਹਾਂ, ਇੱਥੇ ਬੈਨੀਫਿਟ ਹੋ ਸਕਦਾ, ਤਾਂ ਉੱਤੇ ਅਸੀਂ ਉਸ ਹਿਸਾਬ ਦਾ ਅਸੀਂ ਪ੍ਰੋਡਕਟ ਉਹਨਾਂ ਨੂੰ ਦੇ ਦਿੰਦੇ ਹਾਂ ਤੇ ਉਹ ਵਰਤਦੇ ਨੇ, ਉਹਨਾਂ ਨੂੰ ਬੈਨੀਫਿਟ ਮਿਲਦਾ ਤੇ ਉਹ ਬਾਅਦ ਚੋਂ ਆਟੋਮੈਟਿਕਲੀ ਜਿਹੜਾ ਸਾਡਾ ਆਪਣੇ ਆਪ ਪ੍ਰਮੋਸ਼ਨ ਕਰ ਰਹੇ ਨੇ, ਸਾਡਾ ਇੰਨਾ ਫਾਇਦਾ ਬਹੁਤ ਹੁੰਦਾ ਜੀ। ਜੀ
ਰਿਪਰੋਡਕਸ਼ਨ ਤੇ ਵੀ ਕੰਮ ਹੋ ਰਿਹਾ ਅੱਗੇ ਜਿਵੇਂ?
ਹਾਂਜੀ, ਰਿਪਰੋਡਕਸ਼ਨ ਤੇ ਜਿਵੇਂ ਤੁਹਾਨੂੰ ਮੈਂ ਦੱਸਿਆ, ਯੂ ਐਸ ਮਿਨ ਜਿਹੜਾ ਮਿਨਰਲ ਮਿਕਸਚਰ ਹੈ ਇਹ ਤਿਆਰ ਕੀਤਾ ਹੈ। ਤੇ ਇਹਦੇ ਵਿੱਚ ਸਾਰੇ ਵਿਟਾਮਿਨਸ, ਮਿਨਰਲਸ ਜਿਹੜੇ ਨੇ ਕੁਆਂਟੀਟੀ ਦੇ ਹਿਸਾਬ ਨਾਲ, ਮਤਲਬ ਇੱਕ ਸੌਫਟਵੇਅਰ ਦੇ ਅਕੋਰਡਿੰਗ ਅਸੀਂ ਸੌਫਟਵੇਅਰ ਦੇ ਵਿੱਚ ਪਾਉਂਦੇ ਆ ਤੇ ਉਹਦੇ ਵਿੱਚ ਬਾਡੀ weight ਪਾਉਣਾ ਤੁਸੀਂ ਤੇ ਉਹਦੇ ਵਿੱਚ ਇੱਕ ਮਿਲਕ ਪਾਉਣਾ, ਉਹਦੇ ਵਿੱਚ ਡਰਾਈ ਮੈਟਰ ਵੀ ਨਿਕਲ ਆਉਂਦਾ ਐਨੀਮਲ ਦਾ ਆਟੋਮੈਟਿਕਲੀ ਤੇ ਮਿਨਰਲਸ ਦੀ ਕਿੰਨੀ ਰਿਕੁਆਇਰਮੈਂਟ ਆ ਉਹ ਵੀ ਨਿਕਲ ਆਉਂਦੀ ਉਹਨਾਂ ਦੇ ਵਿੱਚ। ਤਾਂ ਉਹ ਜਿਹੜੀ ਮਿਨਰਲ ਦੀ ਰਿਕੁਆਇਰਮੈਂਟ ਜਿੰਨੀ ਉਹਨਾਂ ਦੀ ਬਣਦੀ ਹੈ, ਅਸੀਂ ਉਹ ਯੂ ਐਸ ਮਿਨ ਦੇ ਵਿੱਚ ਪਾ ਰੱਖੀ ਆ। ਮਤਲਬ ਅਸੀਂ ਉਹਨੂੰ ਕਹਿੰਦੇ ਆ ਵੀ ਜਿੰਨਾ ਤੀਹ ਕਿਲੋ ਇੱਕ ਐਨੀਮਲ ਦੁੱਧ ਦਿੰਦਾ, ਸਾਡਾ ਸੌ ਗ੍ਰਾਮ ਯੂ ਐਸ ਮਿਨ ਪਾ ਲਓ, ਉਹਦੀਆਂ ਸਾਰੀਆਂ ਜਿਹੜੀਆਂ ਮਤਲਬ ਜ਼ਰੂਰਤਾਂ ਨੇ ਉਹ ਪੂਰੀਆਂ ਹੋ ਜਾਣਗੀਆਂ ਤੇ ਉਹ ਐਨੀਮਲ ਹੈਲਦੀ ਰਹੇਗਾ ਤੇ ਅੱਗੇ ਕੰਸੈਪਸ਼ਨ ਲਈ ਉਹਨੂੰ ਗੱਭਣ ਰਹਿਣ ਦੇ ਵਿੱਚ ਸਹਾਇਕ ਰਹੇਗਾ ਜੀ।
ਓਕੇ, ਫਿਲਹਾਲ ਹੋਰ ਕੁਝ ਕਹਿਣਾ ਚਾਹੋਗੇ ਵੀਵਰਸ ਨੂੰ ਜੋ ਤੁਹਾਨੂੰ ਦੇਖ ਰਹੇ ਨੇ ਇਸ ਟਾਈਮ? ਕਿਉਂਕਿ ਸੋਲੂਸ਼ਨ ਦੇ ਥਰੂ ਜੋ ਵਰਕ ਚੱਲ ਰਿਹਾ ਅੱਗੇ, ਤੁਹਾਨੂੰ ਆਲਰੇਡੀ ਬਹੁਤ ਪਿਆਰ ਮਿਲ ਰਿਹਾ, ਫਿਰ ਵੀ ਕੋਈ ਮੈਸੇਜ ਕਨਵੇ ਕਰਨਾ ਚਾਹੋਗੇ ਕੰਪਨੀ ਦੇ ਬਿਹਾਫ ਤੇ ਆਪਣੇ ਵੀ?
ਜੀ, ਮੈਂ Parminder Singh Bhangu, ਮੇਰਾ ਛੋਟਾ ਜਿਹਾ ਸਟਾਰਟਅਪ ਲਿੱਤਾ ਆਪਾਂ ਨੇ, ਇੱਕ ਨਿਊ ਸਟਾਰਟਅਪ ਹੈ RUMIRAISE Agri Vet Solutions। ਬਸ ਇਹੀ ਹੈ ਵੀ ਆਪਣਾ ਕੰਮ ਹੈ ਇੱਕ solution provider, as a solution provider ਕੰਮ ਕਰਨਾ। ਮੇਰੀ ਟੀਮ ਆਏਗੀ ਸਾਰਿਆਂ ਕੋਲ ਤੇ ਉਹ ਵੀ ਐਜ਼ ਅ ਸੇਲਸਮੈਨ ਨਹੀਂ, ਸਾਡਾ ਸੇਲਸ ਕਰਨਾ ਮਕਸਦ ਹੀ ਹੈ ਨਹੀਂ। ਸਾਡਾ ਇਹ ਹੈ ਵੀ ਅਸੀਂ ਵੈਲਿਊ ਐਡੀਸ਼ਨ ਕਰੀਏ ਫਾਰਮਰਸ ਦੀ। ਜੋ ਦਿੱਕਤਾਂ ਨੇ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੁਸੀਂ, ਕਿਉਂਕਿ ਦੇਖੋ ਸ਼ੇਅਰਿੰਗ ਹੈ, ਇੱਕ ਦੂਜੇ ਨਾਲ ਗੱਲਬਾਤ ਕਰਾਂਗੇ, ਕੁਛ ਨਾ ਕੁਛ ਹੱਲ ਨਿਕਲ ਕੇ ਆਏਗਾ। ਤਾਂ ਜੋ ਹੱਲ ਨਿਕਲੇਗਾ, ਉਸ ਦੇ ਉੱਪਰ ਆਪਾਂ ਕੰਮ ਕਰਾਂਗੇ, ਰਲ ਮਿਲ ਕੇ ਕੰਮ ਕਰਾਂਗੇ, ਤਾਂ ਆਪਾਂ ਇਸ ਡੈਰੀ ਫਾਰਮਿੰਗ ਦੇ ਕਿੱਤੇ ਨੂੰ ਅੱਗੇ ਲੈ ਕੇ ਜਾ ਸਕਦੇ ਹਾਂ। ਕਿਉਂਕਿ ਮੈਂ ਇੱਥੇ ਰੁਕਿਆ, ਮੇਰੀ ਫੈਮਿਲੀ ਦੇ ਵਿੱਚ ਮੈਕਸਿਮਮ ਬੰਦੇ ਫੋਰਨ ਚਲੇ ਗਏ, ਸਿਰਫ ਮੈਂ ਇੱਕ ਇੱਥੇ ਆ ਵੀ ਨਹੀਂ ਯਾਰ, ਆਪਣੇ ਪੰਜਾਬ ਨਾਲ ਜੁੜ ਕੇ ਰਹਿਣਾ, ਆਪਣੇ ਇੰਡੀਆ ਨਾਲ ਜੁੜ ਕੇ ਰਹਿਣਾ, ਆਪਣੀ ਧਰਤੀ ਜਿਹੜਾ ਇੱਥੇ ਵੀ ਬਹੁਤ ਕੁਛ ਹੈ ਜੀ ਕੰਮ ਕਰਨ ਦੇ ਲਈ। ਜਿਹੜੇ ਇੱਥੇ ਮਿਹਨਤ ਕਰਦੇ ਨੇ, ਬਹੁਤ ਸੋਹਣਾ ਕੰਮ ਕਰ ਰਹੇ ਨੇ ਤੇ ਤਰੱਕੀਆਂ ਵੀ ਕਰ ਰਹੇ ਨੇ। ਤੁਸੀਂ ਦੇਖੋਗੇ ਤੇ ਬਹੁਤ ਵੱਡੇ ਵੱਡੇ ਫਾਰਮ ਹੋ ਚੁੱਕੇ ਨੇ, ਬਹੁਤ ਸੋਹਣੀ ਸੋਹਣੀ ਬਰੀਡ ਪੈਦਾ ਹੋ ਚੁੱਕੀ ਆ। ਜਿਹੜੀ ਆਪਾਂ ਫੋਰਨ ਚ ਬਰੀਡ ਦੇਖਦੇ ਹਾਂ, ਉਹਦੇ ਨਾਲੋਂ ਬੈਟਰਮੈਂਟ ਚ ਜਾ ਰਹੇ ਆ ਆਪਣੀ ਬਰੀਡ, ਤੇ ਉਹ ਵੀ ਐਵੇਂ ਦੇ ਐਨਵਾਇਰਮੈਂਟ ਦੇ ਵਿੱਚ ਜਿੱਥੇ ਐਨਵਾਇਰਮੈਂਟ ਉਹਨਾਂ ਲਈ ਵੀ ਅੱਛਾ ਨਹੀਂ ਹੈਗਾ। ਤਾਂ ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਕਹਾਂਗਾ ਵੀ ਆਪਣਾ ਜਦੋਂ ਵੀ ਕੋਈ ਵੀ ਆਉਂਦਾ, ਚਲੋ ਅਸੀਂ ਵੀ ਆਉਂਦੇ ਹਾਂ, ਸਾਡੇ ਨਾਲ ਕੁਝ ਸ਼ੇਅਰ ਕਰੋ ਤੇ ਕੁਛ ਨਾ ਕੁਛ ਆਪਾਂ ਇੱਕ ਦੂਜੇ ਨਾਲ ਗੱਲਬਾਤ ਕਰਾਂਗੇ, ਇੱਕ ਦਿਨ ਸ਼ੇਅਰਿੰਗ ਨੌਲੇਜ ਵਧੇਗੀ ਤੇ ਉਹਦੇ ਵਿੱਚ ਆਪਾਂ ਇੱਕ ਦੂਜੇ ਦੀ ਵੈਲਿਊ ਐਡੀਸ਼ਨ ਕਰਾਂਗੇ ਤੇ ਕੁਛ ਨਾ ਕੁਛ ਹੱਲ ਜ਼ਰੂਰ ਕੱਢਾਂਗੇ। ਬਾਕੀ ਸਾਨੂੰ ਵੀ ਸਪੋਰਟ ਕਰਿਓ ਤੇ ਜੋ ਪ੍ਰੋਡਕਟਸ ਨੇ, ਬਾਕੀ ਸਾਡੀ ਟੀਮ ਹੈ ਜਾਂ ਮੈਂ ਆਣਾ, ਤੇ ਆਪਾਂ ਇਕੱਠੇ ਮਿਲ ਕੇ ਸਾਰਾ ਅੱਗੇ ਵਧਾਂਗੇ।
ਕੰਟੈਕਟ ਕਿਵੇਂ ਕਰ ਸਕਦੇ ਆ? ਆਪਣਾ ਐਡਰੈਸ, ਫੋਨ ਨੰਬਰ, ਈਮੇਲ ਉਹ ਸ਼ੇਅਰ ਕਰਿਓ।
ਕੰਟੈਕਟ ਨੰਬਰ ਸਰ ਮੇਰਾ, ਅ, ਅ, ਮੈਂ ਮੋਬਾਈਲ ਨੰਬਰ ਆਪਣਾ ਦੱਸ ਦਿੰਦਾ, double seven zero seven eight double one triple seven, ਇਹ ਮੇਰਾ ਕੰਟੈਕਟ ਨੰਬਰ ਹੈ ਜੀ। ਤੇ ਆਪਣਾ ਰੋਪੜ ਆਫਿਸ ਰੱਖਿਆ ਹੋਇਆ। ਬਾਕੀ ਤੁਸੀਂ ਮੇਲ ਹੈ P S Bhangu fifty eight at the rate gmail dot com ਤੇ ਸੈਕਿੰਡ ਮੇਲ ਹੈ rumiraise agrivet solutions at the rate gmail dot com। ਸੋ ਬਾਕੀ ਆਪਣਾ ਜਿਵੇਂ ਸਲੋਗਨ ਹੈ ਵੀ ਆਪਣਾ ਹੈਗਾ "By a farmer for the farmer", ਸੋ ਇਹ ਚੀਜ਼ ਆਪਾਂ ਲੈ ਕੇ ਚੱਲੇ ਹਾਂ ਤੇ ਸਭ ਦੀ ਵੈਲੀਡੇਸ਼ਨ ਹੋਣੀ ਚਾਹੀਦੀ ਹੈ। Thank.
ਬਹੁਤ ਉਮਦਾ ਸੋਚ ਹੈ। ਬਤੌਰ ਇੱਕ ਯੂਥ ਆਈਕਨ ਵੀ ਨੇ ਨਜ਼ਰ ਆਏ ਜੋ ਮੈਨੂੰ। ਵੀਡੀਓ ਬਾਰੇ ਹੋਰ ਜਾਣਕਾਰੀ ਲਈ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਸਵਾਲ ਡ੍ਰੌਪ ਕਰ ਸਕਦੇ ਹੋ। ਆਪਾਂ ਫੇਰ ਮਿਲਣ ਦੀ ਕੋਸ਼ਿਸ਼ ਕਰਾਂਗੇ, ਤੁਹਾਡੇ ਆਨਸਰ ਤੁਹਾਡੇ ਰੂਬਰੂ ਕਰਾਂਗੇ। ਬਾਕੀ ਕੰਟੈਕਟ ਨੰਬਰ ਹੈ, ਈਮੇਲ ਆਈਡੀ ਹੈ, ਤੁਸੀਂ ਡੀਲ ਵੀ ਕਰ ਸਕਦੇ ਹੋ, ਹੋਰ ਵੀ ਨੌਲੇਜ ਲੈ ਸਕਦੇ ਹੋ। ਦੇਖਦੇ ਰਹੋ Headlines24. ਧੰਨਵਾਦ।